ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਲਓ ਜੀ ਮਿੱਤਰੋ, ਅੱਜ ਆਪਾਂ ਚੱਲੇ ਆਂ ਜੀ ਟਰੈਕਟਰ ਦੀ ਡਿਲੀਵਰੀ ਲੈਣ, ਸੋਨਾਲੀਕਾ four by four R X। ਤੇ ਨਹਾ ਨੂਹ ਲਏ, ਰੈਡੀ ਸ਼ੈਡੀ ਹੋ ਗਏ, ਬਸ ਚੱਲਦੇ ਆ ਹੁਣ ਮਿੱਤਰੋ ਤੇ ਦਿਖਾਉਂਦੇ ਆ ਤੁਹਾਨੂੰ ਏਜੰਸੀ 'ਚ ਜਾ ਕੇ। ਕੱਲ੍ਹ ਆ ਗਿਆ ਸੀਗਾ ਤੇ ਕਹਿੰਦੇ ਸੀ, ਕਹਿੰਦੇ ਬਾਈ ਇਹ ਲੈ ਜਾਓ ਆ ਕੇ ਵੀ ਬੁਕਿੰਗ, ਵੀ ਲੋਕ ਆਉਂਦੇ ਆ ਦੇਖ ਕੇ ਕਹਿੰਦੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਕੱਲ੍ਹ ਸ਼ਨੀਵਾਰ ਸੀ, ਇੱਕ ਲੱਕੜੀਆਂ ਸੀਗੀਆਂ ਕੱਲ੍ਹ, ਵੀ ਤਾਂ ਕਰਕੇ ਕੱਲ੍ਹ ਹੀ ਗਏ ਨਹੀਂ। ਤੇ ਅੱਜ ਐਤਵਾਰ ਆ, ਫਿਰ ਅੱਜ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਏਜੰਸੀ 'ਚ ਜਾ ਕੇ ਕਿਵੇਂ ਆਪਣੇ ਵਾਲਾ ਝੋਟਾ। ਤੇ ਬਾਕੀ ਆਈ ਜਾਂਦੇ ਜੀ, ਦਿਖਾਉਂਦੇ ਆ। ਲਓ ਵੀ ਮਿੱਤਰੋ, ਮਿਲਦੇ ਆ ਫਿਰ ਏਜੰਸੀ 'ਚ ਜਾ ਕੇ ਆਪਾਂ, ਦਿਖਾਉਂਦੇ ਆ ਆਪਣੇ ਵਾਲਾ ਝੋਟਾ ਕੀ ਕਹਿੰਦਾ ਵਾ। ਤੇ ਬਾਕੀ ਆਉਂਦੇ ਆ ਸੁੱਖੇ ਹੋਣੇ ਗਿੱਦੜਪਿੰਡੀ ਵਾਲੇ, ਭੂਆ ਦਾ ਮੁੰਡਾ ਤੇ ਫੁੱਫੜ ਜੀ, ਤੇ ਫਿਰ ਪਿੰਡੋਂ ਆਉਣਗੇ ਦੋ ਤਿੰਨ ਜਣੇ। ਬਾਕੀ ਜਵਾਕ ਸਾਰੇ ਅੱਜ ਨਾਲ ਜਾਣ ਲੱਗੇ ਆ, ਕੁੜੀਆਂ ਦੋਨੇ, ਮੁੰਡੇ ਮੈਨੂੰ ਲੱਗਦਾ ਦੋਨੇ। ਚਲੋ ਨਵੀਂ ਚੀਜ਼ ਦਾ ਚਾਅ ਤਾਂ ਹਰੇਕ ਨੂੰ ਹੁੰਦਾ ਜੀ। ਚਲੋ ਮਿਲਦੇ ਆ ਜੀ ਏਜੰਸੀ 'ਚ ਜਾ ਕੇ। ਦਿਖਾਊਂ ਅੱਜ। ਲਓ ਜੀ ਮਿੱਤਰੋ, ਆ ਗਏ ਸੀ ਸੋਨਾਲੀਕਾ ਏਜੰਸੀ ਦੇ ਵਿੱਚ। ਆ ਖੜਾ ਜੀ ਝੋਟਾ ਆਪਣੇ ਵਾਲਾ Sonalika D I R X ਸੱਠ। ਕਰੋ ਚੈੱਕ ਜੀ ਲੁੱਕ, ਫੋਰ ਬਾਈ ਫੋਰ ਆ ਜੀ। ਬਾਹਰ ਕੱਢਿਆ ਖੜਾ, ਧੋ ਧਵਾ ਕੇ ਐਨ ਚਮਕਾਇਆ ਖੜਾ ਜੀ ਪੂਰਾ। ਮੋਹਲਾ ਵੀ ਆਇਆ ਮੋਹਲਾ ਬਾਈ, ਡਰਾਈਵਰ, ਡੰਡਾ, ਹੁੱਕ, ਦੁੱਲਾ ਇਸ ਚੀਜ਼ਾਂ ਨਾਲ ਆ ਜੀ। ਚਲੋ ਦੇਖਦੇ ਹਾਂ ਅੰਦਰ ਜਾ ਕੇ ਜੀ ਕੀ ਕਹਿੰਦੇ ਆ। ਮਿੱਤਰੋ ਕਰਤਾ ਰੈਡੀ, ਫੁਲਕਾਰੀ ਪਾਉਣ ਲੱਗੇ ਜੀ ਹੁਣ ਆਪਾਂ। ਫੁਲਕਾਰੀ ਪਾਵਾਂਗੇ।
ਹਾਂ ਹਾਂ, ਬਲੌਗ ਬਣਾਇਆ ਨਹੀਂ।
ਫੁਲਕਾਰੀ ਪੈਣ ਲੱਗੀ, ਫੁਲਕਾਰੀ ਪੈਣ ਲੱਗੀ ਹੈ ਜੀ, ਕਰੋ ਚੈੱਕ।
ਦੇਖੋ ਬ్రో, ਅਸੀਂ ਬਣਾ ਰਹੇ ਟਰੈਕਟਰ ਦੀ ਸ਼ੋਅ।
ਫੁਲਕਾਰੀ ਪੈ ਚੁੱਕੀ ਹੈ ਜੀ।
ਇਹ ਟਾਇਰ ਹੈ ਗਾਇਸ, ਇਹ ਮੇਰੇ ਟਾਇਰ।
ਲਓ ਜੀ ਫੁਲਕਾਰੀ ਪਾ ਦੀ ਮਿੱਤਰੋ। ਇਹ ਰੰਗ ਰੁੰਗ ਤਾਂ ਨੀ ਲਾਉਂਦੀ ਟੇਪ ਮਗਰੋਂ? ਹਾਂ ਹਾਂ,
ਮਾੜਾ ਤੇਲ ਨਾ ਉਹ ਕਰ ਦਿਓ ਮਾੜਾ।
ਬਸ ਠੀਕ। ਇਹ ਆਇਆ ਜੀ ਆਪਣੇ ਸਾਰੇ ਚੋਬਰ।
ਉਹ ਦੇਖ ਸਾਹਮਣੇ। ਚਲੀਏ।
ਓਏ ਇੱਥੇ ਪੱਖੇ ਮੂਹਰੇ ਬਹਿ ਜਾਓ, ਜਾ ਵੜ, ਭੱਜ ਜਾ ਵੜ, ਜਾ ਭੱਜ ਜਾ ਵੜ, ਉਹ ਬੰਦੇ ਸੜਕ ਨਾਲ ਜਾਣਾ ਜਵਾਬ।
ਵੀਰੇ ਤੂੰ ਵੀ ਕਰਨੀ ਆ ਜਾਂ ਮੈਂ ਕਰ
ਕਰਾ ਦੇ ਰਾਂ ਆਹ ਕਹਿੰਦੀ ਫੜ।
ਲਓ ਵੀ ਮਿੱਤਰੋ, ਆ ਫੜੀ ਆਪੇ ਫੜ। ਲਓ ਜੀ, ਹੋ ਗਈ ਚਾਬੀ ਫੜਾਤੀ। ਚੱਲਦੇ ਆ ਲੈ ਕੇ ਹੁਣ ਤੇ ਮਿਲਦੇ ਆ ਘਰੇ ਜਾ ਕੇ। ਹੋ ਗਈ ਪਾਰਟੀ ਸੁੱਖਿਆ ਨਾ ਹੁਣ।
ਗੱਡੀਆਂ ਹੈਗੀਆਂ ਆਪਾਂ ਕੋਈ ਚੱਲੀਏ ਕਿਤੇ ਚੱਲੀਏ।
ਲੋ ਵੀ ਮਿੱਤਰੋ, ਚੱਲਦੇ ਆ ਘਰੇ ਫਿਰ। ਲਓ ਵੀ ਮਿੱਤਰੋ, ਲੈ ਚੱਲੇ ਆਪਣੇ ਵਾਲਾ ਝੋਟਾ
ਮੇਰਾ ਫੋਨ ਚੱਕ ਲਿਆ ਕੁੜੀ ਨੇ। ਅੜੇ ਤੂੰ
ਸੁੱਖਾ ਬਾਈ ਸਾਡਾ ਜਵਾਕਾਂ ਨਾਲ ਭਾਗੇ ਲੈ ਕੇ ਚੱਲੇ ਅਸੀਂ। ਚਲੋ ਜੀ, ਮਿਲਦੇ ਆ ਫਿਰ ਪੰਪ ਤੇ ਜਾ ਕੇ ਤੇਲ ਪਵਾ ਲਈਏ। ਲਓ ਚੱਲਦੇ ਆ ਡੇਰਾ ਸਾਹਿਬ।
ਹਾਂਜੀ ਮਿੱਤਰੋ, ਘਰੇ ਆ ਗਏ ਸੀਗੇ ਜੀ, ਘਰੇ ਵੜਨ ਲੱਗੇ ਆ।
ਮੈਂ ਨਹੀਂ ਖੋਲਣਾ।
ਘਰ ਦੀ ਐਂਟਰੀ।
ਮੈਂ ਨਹੀਂ ਜਾ ਕੇ ਖੋਲਣਾ ਹੁੰਦਾ।
ਸਾਰੇ ਜਾਣੇ ਬੈਠੇ ਆ ਜੀ ਇੱਧਰ ਵੀ ਸੁੱਖਾ ਬਾਈ ਬੈਠਾ ਮੇਰਾ ਇਹ ਸਾਨੂੰ ਛੋਟਾ ਬਣਾਉਂਦਾ।
ਹੈਲੋ।
ਤੂੰ ਚੋਂ ਰਹਿਣ ਦੇ।
ਕਮਰ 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 ਲੈ ਕਮਰ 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 ਲੈ ਕਮਰ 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 ਲੈ।
ਪੈਸੇ ਤਾਂ ਦੇ।
ਮੇਰੇ ਕੋਲ ਵੀਹ ਰੁਪਈਏ।
ਲੈ।
ਓਹੋ, ਬਸ ਵੀਹ ਰੁਪਏ ਹੀ ਆ। ਰਹਿਣ ਦੇ, ਹਟ ਜਾ, ਨਿਕਲ ਨਾ। ਹਟ ਜਾ। ਨਾ ਮੈਂ ਲੈ। ਪੈਸੇ ਹੈ ਨਹੀਂ ਨਾ ਤੇਰੇ ਕੋਲ, ਕਿਸੇ ਨੂੰ ਕੀ ਦੇਣੇ ਆ?
ਸੱਟ ਸੱਟ।
ਤੇਰੇ ਐਂਟਰ ਹੋ ਗਏ ਆ।
ਲਓ ਜੀ ਮਿੱਤਰੋ, ਘਰੇ ਆ ਗਏ।
ਵਾਹਿਗੁਰੂ ਸਤਿਨਾਮ। ਅੱਛਾ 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 ਅੱਛਾ, ਤਰਪਾਲਾਂ ਨਹੀਂ ਆ ਗਿਆ ਤੈਨੂੰ?
ਤਾਂ ਦੀ ਬਣਾ ਆ ਵੀ ਜਲਦੀ ਆ।
ਆਹ ਆ ਗਿਆ ਦਾ ਜੌਂਡੀਅਰ ਦਾ ਭਰਾ ਆ ਗਿਆ ਜੀ। ਛੋਟਾ ਹੀ ਰੱਖੀ ਜੌਂਡੀਅਰ ਦਾ ਕਿ ਵੱਡਾ? ਜੌਂਡੀਅਰ ਛੋਟਾ ਭਰਾ ਕਿ ਵੱਡਾ?
ਏ ਛੋਟਾ ਭਰਾ ਇਹਦਾ ਜਾਣ ਯਾਰ, ਇਹ ਵੱਡਾ ਵਾ।
ਚਲੋ ਲਓ ਜੀ,
ਬਰੋਬਰ ਦੀ ਆ, ਪੈਂਹਠ ਪੈਂਹਠ ਹਾਰਸ ਪਾਵਰ ਹੀ ਆ।
ਠੀਕ ਹੈ ਜੀ, ਚਲੋ ਆ ਗਏ ਘਰੇ ਜੀ। ਚਲੋ ਠੀਕ ਆ ਮਿੱਤਰੋ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।